ਸ੍ਰੀ ਅਕਾਲ। ਅਸੀਂ ਲੱਗੇ ਸੀ ਅੱਜ ਦੇ ਵਲੋਗ ਦੀ ਸ਼ੁਰੂਆਤ ਕਰਨ। ਆਪਾਂ ਅੱਜ ਹੋਏ ਪਏ ਹਾਂ ਲੇਟ, ਕਿਉਂਕਿ 11, 11:30 ਦਾ ਟਾਈਮ ਹੋ ਗਿਆ। ਸ਼ੇਰ ਦਾ ਅੱਜ ਫੋਨ ਨਹੀਂ ਚੱਕਿਆ। ਇਹ ਆਏ ਸੀਗੇ ਤੜਕੇ, ਤੜਕੇ ਤਾਂ ਕਾਹਦੇ, 9 ਵਜੇ ਆਏ ਆ, ਆਣ ਕੇ ਸੌਂ ਗਏ। ਫਿਰ ਅਸੀਂ ਖੜਕਾ ਨਹੀਂ ਕੀਤਾ, ਨਾ ਹੀ ਰੌਲਾ ਪਾਇਆ ਕਿਸੇ ਨੇ, ਭਾਂਡੇ ਮਾਂਜਣ ਵਾਲੇ ਪਏ ਆ। ਹੁਣ ਨਹਾ ਨੂਹ ਕੇ ਇਹ ਚਲੇ ਗਏ ਆ ਤੇ ਅਸੀਂ ਹੋਏ ਆ ਰਸੋਈ ਦੁਆਲੇ। ਮੈਂ ਕਿਹਾ ਰਸੋਈ ਸਾਫ਼ ਕਰਕੇ ਫਿਰ ਕੋਈ ਮਸ਼ੀਨ ਡਾਹੀਏ, ਦੇਖਦੇ ਆ ਕੀ ਕਰਦੇ ਨੇ,
ਅੱਜ ਦਾਂਗੇ ਤੁਹਾਨੂੰ ਇੱਕ new suprise.
ਕੀ ਕੁਛ ਕਰਦੇ ਆ।
ਦੇਖਦੇ ਹਾਂ ਸ਼ਾਮ ਤੱਕ ਅਗਰ ਆ ਗਿਆ ਤਾਂ ਸਰਪ੍ਰਾਈਜ਼ ਆ ਜਾਏਗਾ। ਚਲੋ,
ਵਲੌਗ ਪੂਰਾ ਦੇਖਿਆ ਕਰੋ ਲਾਸਟ ਤੱਕਣ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬਰ ਕਰਿਆ ਕਰੋ।
ਅੱਜ ਦਿਖਾਣੇ ਤੁਹਾਨੂੰ ਅਸੀਂ ਆਦੇ ਸੂਟ ਸਿਵਾ ਕੇ ਸੀ ਕੇ ਫਾਈਨਲ ਲੁੱਕ,
ਹਾਂ, ਸੂਟ ਜਿਹੜਾ ਕੱਲ੍ਹ ਵਾਲਾ ਅੱਜ ਪੂਰਾ ਕਰਾਂਗੇ ਕਰਕੇ ਤੇ ਫਿਰ ਬਾਕੀ ਸ਼ਾਰਟ ਵੀਡੀਓ ਪਾਈਆਂ ਹੋਈਆਂ ਵਾ ਕਟਾਈ ਦੀਆਂ ਵੀ।
ਫਾਈਨਲ ਲੁੱਕ। ਸ਼ਾਰਟ ਵੀਡੀਓ ਵੀ ਪਾਵਾਂਗੇ ਸੂਟ ਦੀ ਫੁੱਲ ਫਾਈਨਲ ਲੁੱਕ।
ਇਹ ਨਹੀਂ ਹੈਗਾ ਉਹ ਸ਼ਾਰਟ ਵੀਡੀਓ ਐਵੇਂ ਬਣਾ ਕੇ ਪਾਈਆਂ ਵੀ ਜਿਵੇਂ ਫੇਕ ਨਹੀਂ ਹੈਗੀਆਂ। ਕਈ ਵਾਰੀ ਕਹਿ ਦਿੰਦਾ ਨਾ ਅਗਲਾ ਵੀ ਗਲਤ ਹੋ ਜਾਊਗਾ, ਅਸੀਂ ਕੱਟ ਕੇ ਦੇਖਾਂਗੇ, ਪਰ ਕੱਟ ਕੇ ਤੁਸੀਂ ਜ਼ਰੂਰ ਦੇਖਿਓ ਇੱਕ ਵਾਰੀ ਟਰਾਈ ਕਰਕੇ, ਪਰ ਉਹ ਅਸੀਂ ਫੇਕ ਨਹੀਂ ਪਾਈਆਂ ਹੋਈਆਂ, ਸਹੀ ਏਦਾਂ ਹੀ ਕਟਾਈ ਪੈਂਦੀ ਆ। ਤੁਸੀਂ ਦੇਖਿਓ, ਜਿਨ੍ਹਾਂ ਨੇ ਸਿੱਖਣਾ ਆ ਉਹ ਵੀ ਦੇਖ ਕੇ ਸਿੱਖ ਸਕਦੇ ਆ ਵੀਡੀਓ ਤੋਂ।
ਅਗਰ ਫੁੱਲ ਮਤਲਬ ਕਿ ਸਲਵਾਰ ਔਰ ਕੁੜਤੇ ਦੀ ਕਟਿੰਗ ਦੇਖਣੀ ਹੈ ਤੇ ਉਹਦਾ ਵਲੌਗ ਬਣਾ ਦਾਂਗੇ,
ਕਮੈਂਟ ਕਰਿਓ ਜ਼ਰੂਰ ਤੇ ਦੱਸਾਂਗੇ ਸਾਰੀ ਕਟਾਈ ਪਾ ਕੇ ਵੀ, ਅਲੱਗ ਤੋਂ ਵਲੋਗ ਬਣਾ ਦਾਂਗੇ ਉਹਦਾ।
ਉਹਦਾ ਫੁੱਲ ਅਲੱਗ ਤੋਂ ਵਲੌਗ ਬਣਾ ਦਾਂਗੇ।
ਅੱਜ ਦੇਖਾਂਗੇ, ਇੱਕ ਚੈਨ ਲਾਉਣ ਵਾਸਤੇ ਆਈ ਸੀ, ਉਦੋਂ ਅਸੀਂ ਵੀਡੀਓ ਪਾਈ ਸੀਗੀ, ਕੋਟ ਨੂੰ ਚੈਨ ਲਾਈ ਸੀ ਮੈਂ, ਤੇ ਉਹ ਵੇਖ ਕੇ ਤੇ ਆਏ ਸੀ, ਦੇ ਕੇ ਗਏ ਨੇ, ਕਹਿੰਦੇ ਇਹਨੂੰ ਚੈਨ ਲਾ ਕੇ ਦਵੋ।
ਸ਼ਰੱਗ ਸ਼ਰੱਗ ਤੇ ਚੈਨ ਲਾਣੀ,
ਹਾਂ, ਤੇ ਉਹ ਵੀ ਦਿਖਾਵਾਂਗੇ ਤੁਹਾਨੂੰ ਲਾ ਕੇ ਚੈਨ।
ਉਹਦੀ ਸ਼ਾਰਟ ਵੀਡੀਓ ਔਰ ਵਲੌਗ ਦੋਨਾਂ 'ਚ ਦਿਖਾਉਂਦੇ ਹਾਂ।
ਚਲੋ ਹਾਂ, ਦੋਨਾਂ 'ਚ ਹੀ ਪਾਵਾਂਗੇ, ਸ਼ਾਰਟ ਵੀ ਤੇ ਵਲੋਗ ਵੀ ਪਾ ਕੇ ਦਿਖਾਵਾਂਗੇ ਕਿੱਦਾਂ ਚੈਨ ਲੱਗਦੀ ਆ। ਵਧੀਆ ਲੱਗਦਾ ਜਦੋਂ ਕੋਈ ਇੱਦਾਂ ਵਲੋਗ ਵੇਖ ਕੇ ਤੇ ਚੀਜ਼ ਦੇ ਕੇ ਜਾਂਦਾ। ਉਹਦਾ ਸਿਲਾਈ ਤਾਂ ਇੰਨੀ ਖਾਸ ਮੈਂ ਨਹੀਂ ਕਰਦੀ, ਮੈਂ ਆਪਦੇ ਘਰ ਘਰ ਦੇ ਸੂਟ ਸੀਂਦੀ ਹੁੰਦੀ ਆ, ਵੀ ਜੇ ਕੋਈ ਦੇ ਜਾਵੇ ਫਿਰ ਸੀ ਵੀ ਲਈਦੀ ਆ, ਸੀਂਦੀ ਦੇ ਆ। ਜਿੱਦਾਂ ਹੁਣ ਕੱਲ੍ਹ ਦੇ ਵਲੋਗ 'ਚ ਦਿਖਾਇਆ ਸੀਗਾ, ਇੱਕ ਜੈਂਪਰ ਉਹਨੇ ਖਰਾਬ ਕਰ ਲਿਆ ਸੀ, ਉਹ ਸਾਰਾ ਸਹੀ ਕਰਕੇ ਦਿੱਤਾ। ਵੈਸੇ ਉਹ ਵਧੀਆ ਬਚ ਗਿਆ, ਨਹੀਂ ਤਾਂ ਉਹਦਾ ਸਾਰਾ ਹੀ ਖਰਾਬ ਹੋ ਜਾਣਾ ਸੀਗਾ, ਗਲਾ ਵੀ ਖਰਾਬ ਹੋਣਾ ਸੀ। ਉੱਦਾਂ ਥੋੜ੍ਹਾ ਜਿਹਾ ਦਿਮਾਗ ਤਾਂ ਲੱਗਾ, ਪਰ ਲਾ ਲੂ ਕੇ ਫਿਰ ਉਹ ਇੱਕ ਪਾਸੇ ਉਹਦੇ ਪਿਆ ਲੀਰ ਜੀ ਤੋਂ ਉਹਦਾ ਜੈਂਪਰ ਵਧੀਆ ਤਿਆਰ ਹੋ ਗਿਆ। ਤੇ ਤੁਸੀਂ ਵੀ ਜ਼ਰੂਰ ਕਮੈਂਟ ਕਰਿਓ ਜੇ ਕੋਈ ਇੱਦਾਂ ਦਾ ਤੁਹਾਨੂੰ ਸਿਲਾਈ ਕਰਨ ਸਿੱਖਣੀ ਆ ਤਾਂ ਵੀ ਦਾ ਬਲੌਗ ਬਣਾ ਕੇ ਪਾਵਾਂਗੇ।
ਔਰ ਅੱਜ ਮੈਂ
ਦੇਖਦੇ ਹਾਂ ਕੀ ਕੁਛ ਕਰਦੇ ਆ। ਭਾਂਡੇ ਮਾਂਜਦੇ ਆ।
ਭਾਂਡੇ ਮਾਂਜ ਕੇ ਫਿਰ ਮੰਮੀ ਤੁਸੀਂ ਸਟਿਚਿੰਗ ਕਰੋ ਔਰ ਮੈਂ ਆਪਾਂ ਸਾਫ਼ ਹੁਣ ਮੰਮਾ ਡਾਲਣ ਲੱਗੇ, ਮੈਂ ਸ਼ੁਰੂ ਕਰਨ ਲੱਗੇ ਸਾਡੇ ਸੂਟ ਸੀਨੇ।
ਮੈਂ ਭਾਂਡੇ ਮਾਂਜ ਆਈ ਸੀਗੀ, ਮੈਂ ਇਹਨੂੰ ਕਿਹਾ ਸੀ ਤੂੰ ਪੋਚਾ ਲਾ ਦੇ ਹੁਣ। ਹੁਣ ਮੈਂ ਕਿਹਾ ਚੱਲ ਨਾ ਕਿਚਨ ਸਾਫ਼ ਹੋ ਗਿਆ ਇਹਨੇ ਝਾੜੂ।
ਅੱਜ ਸਾਡਾ ਪਾਰਸਲ ਵੀ ਆਣਾ ਇੱਕ,
ਆ ਹੋ ਗਿਆ ਉਹ ਪਾਰਸਲ?
ਹਾਂਜੀ।
ਆਊਗਾ ਅੱਜ?
ਵੈਜੀਟੇਬਲ ਚੋਪਰ ਆਣਾ ਅੱਜ। ਮੇਰੇ ਫਰਸੀ ਸਲਵਾਰ ਦੇ ਪੌਂਚੇ ਬਣਾਣੇ ਹੁਣ ਮੰਮੀ ਨੇ।
ਪੌਂਚੇ ਬਣਾਉਣੇ ਆ, ਆ ਜੈਂਪਰ ਕਰਨਾ ਰੈਡੀ।
ਹਮ ਸਾਰੇ ਕਹਿੰਦੇ ਸੀ 11 ਇੰਚ ਦੇ ਪੌਂਚੇ ਹੁੰਦੇ ਆ ਨਾ, ਮਰਜ਼ੀ ਹੁੰਦੀ ਹੈ।
ਮੈਂ ਤਾਂ ਛੋਟੇ ਜਿਹੇ ਰੱਖੇ ਆ।
ਮੈਂ 4 ਇੰਚ।
ਇੱਕ ਵਾਰੀ ਦੇਖਦੇ ਆ ਬਣਾ ਕੇ ਕਿਵੇਂ ਦੀ ਬਣਦੀ, ਜੇ ਤਾਂ ਪਾਈ ਸੋਹਣੀ ਲੱਗੀ ਤਾਂ ਹੋਰ ਬਣਾ ਲਾਂਗੇ, ਨਹੀਂ ਤਾਂ ਨਹੀਂ ਬਣਾਉਣੀ, ਇੱਕੋ ਹੀ ਪਾਉਣੀ ਬਸ, ਇੱਕੋ ਹੀ ਬਣਾ ਦਾਂਗੇ।
ਫਿਰ ਦੂਜੀ ਵੀ ਬਣਾਵਾਂਗੇ, ਨਹੀਂ ਤਾਂ ਉਹ ਸ਼ੌਂਕ ਹੈ, ਪੂਰਾ ਕਰ ਲਈਏ। ਇਹਦੀਆਂ ਹੁਣ ਬਾਜੂ ਰਹਿ ਗਈਆਂ।
ਇਹਦੀਆਂ ਬਾਜੂ ਲਾ ਕੇ ਤੇ ਫਿਰ ਜੈਂਪਰ ਮੈਨੂੰ ਸਲਵਾਰ ਦੇ ਨਾਲ ਪਾ ਕੇ ਵਿਖਾਈ ਨਾ, ਜੇ ਤਾਂ ਸੈੱਟ ਲੱਗਾ ਠੀਕ ਆ, ਨਹੀਂ ਲੱਗਾ ਤਾਂ ਫਿਰ ਥੱਲੇ ਡਿਜ਼ਾਈਨ ਬਣਾਉਂਗੀ ਜੈਂਪਰ ਦੇ।
ਹਾਂ, ਬਣਾਏ ਮੰਮੀ ਪਹੁੰਚੇ।
ਪੌਂਚੇ ਹੱਲੇ ਤਾਂ ਜੋੜਨ ਲੱਗੀ ਆ, ਜੈਂਪਰ ਨੂੰ ਕੀਤਾ ਆ, ਉਹਦੀ ਬਾਹਾਂ ਬੂਹਾਂ ਲਾਤੀਆਂ ਉਹਨੂੰ ਤੇ ਪੌਂਚੇ ਲੱਗੀ ਆ ਜੋੜਨ ਹੁਣ ਮੈਂ।
ਅੱਛਾ, ਲਾਤੀਆਂ ਬਾਵਾਂ।
ਹੋਰ ਬਾਹਾਂ ਲੱਗ ਗਈਆਂ।
ਬਸ ਇਹਦਾ ਫੱਟਾ ਮੋੜਨਾ ਰਹਿ ਗਿਆ ਨਾ।
ਫੱਟਾ ਦੇਖਦੇ ਆ, ਥੱਲੇ ਡਿਜ਼ਾਈਨ ਬਣਾਉਂਗੀ। ਜੇ ਤਾਂ ਇਹਦੇ ਨਾਲ ਪਾ ਕੇ ਇੱਦੀ ਸੋਹਣਾ ਲੱਗਾ ਫਿਰ ਤੇ ਇੱਦੀ ਰਹਿਣ ਦੇਣਾ, ਜੇ ਨਾ ਸੋਹਣਾ ਲੱਗਾ ਫਿਰ ਡਿਜ਼ਾਈਨ ਬਣਾ ਦੂੰਗੀ ਕੋਈ।
ਦੇਖਦੇ। ਇਹ
ਆਪਣੇ ਬਣ ਕੇ ਤਿਆਰ ਆਹ ਡਿਜ਼ਾਈਨ ਬਣਾਇਆ, ਸਿੰਪਲ ਹੀ ਬਣਾਇਆ ਇਹਨਾਂ ਦਾ, ਸਿੰਪਲ ਹੀ ਸੋਹਣਾ ਲੱਗਦਾ। ਤੇ ਹੁਣ ਆਪਾਂ ਇਹਦੀਆਂ ਪਾ ਕੇ ਪਲੇਟਾਂ ਤੇ ਇੱਕ ਸੂਟ ਆਪਣਾ ਹੋ ਜਾਣਾ ਤਿਆਰ। ਫਿਰ ਦੂਜਾ ਸੂਟ ਕੱਟਦੇ ਆ, ਦੇਖਦੇ ਆ ਕੱਟਦੇ ਆ ਕਿ ਸਵੇਰੇ ਕੱਟਾਂਗੇ, ਬਾਕੀ ਤਾਂ ਮੂਡ ਤੇ ਡਿਪੈਂਡ ਆ, ਜੇ ਜੀ ਕੀਤਾ ਤਾਂ ਬਹਿ ਵੀ ਜਾਣਾ। ਇਹਦੀਆਂ ਚੋਣਾਂ ਪਾ ਕੇ ਦਿਖਾਉਂਦੇ ਆ। ਆਪਾਂ ਲਈ ਆ ਨਵੀਂ ਗੱਡੀ, ਇੱਕ ਹੈਗੀ ਸੀ, ਇੱਕ ਹੋਰ ਲਿਆਂਦੀ ਆ। ਚੱਲ
ਬਸ ਹੋ ਗਏ ਸਾਰੇ, ਚੱਲੋ ਗੁਰਦੁਆਰੇ ਚੱਲੀਏ।
ਚੱਲ ਲੈ ਗੱਡੀ।
ਬਾਅਦ ਚ ਪਾਵਾਂਗੇ।
ਆਪਾਂ ਲਈ ਨਵੀਂ ਗੱਡੀ ਤਾਂ ਆਪਾਂ ਚੱਲੇ ਆ ਬਾਬੇ ਦੇ ਮੱਥਾ ਟੇਕਣ, ਅਰਦਾਸ ਕਰਾ ਕੇ ਆਉਂਦੇ ਆ।
ਇੱਕ ਹੋਰ ਹੀ ਸਾਡੀ ਗੱਡੀ।
ਉਹ ਪਹਿਲਾਂ ਵਾਲੀ ਆ, ਆਹ ਹੁਣ ਲਈ ਆ। ਆਪਾਂ ਪਹੁੰਚ ਗਏ ਸੀ ਗੁਰਦੁਆਰਾ ਸਾਹਿਬ। ਆ ਗਏ ਜੀ।
ਆਪਾਂ ਪਹੁੰਚ ਗਏ ਸੀ ਗੁਰਦੁਆਰਾ ਸਾਹਿਬ।
ਅਸੀਂ ਹੁਣ ਗੁਰਦੁਆਰਾ ਸਾਹਿਬ ਦੇ ਗਏ ਅੰਦਰ, ਅੰਦਰ ਜਾ ਕੇ ਕਰਾਈ ਅਰਦਾਸ, ਬਾਬਾ ਜੀ ਨੂੰ ਕਹਿ ਕੇ ਅਰਦਾਸ ਕਰਾ ਕੇ ਤਾਂ ਫਿਰ ਆਪਾਂ ਆ ਗਏ ਸੀਗੇ ਵਾਪਸ ਤੇ ਫਿਰ ਡੇਰੇ ਗਏ। ਹੁਣ ਡੇਰੇ ਪਹੁੰਚ ਗਏ ਸੀਗੇ ਤੇ ਡੇਰੇ ਜਾ ਕੇ ਅਰਦਾਸ ਕਰਾਈ, ਮੱਥਾ ਟੇਕਿਆ। ਫਿਰ ਆਪਾਂ ਸ਼ਹਿਰ ਵੱਲ ਦੀ ਘੁਮਾ ਲਈ ਗੱਡੀ, ਉੱਧਰ ਵੀ ਕੋਈ ਮਾੜਾ ਮੋਟਾ ਸਮਾਨ ਲੈ ਕੇ ਆਏ ਆ, ਗਾਜਰਾਂ ਵਗੈਰਾ ਲਈਆਂ ਸੀ।
ਤੇ ਫਿਰ ਗਾਨਾ ਬੰਨ੍ਹਿਆ ਆਣ ਕੇ ਸੁੱਖਾ ਹੁਣਾਂ ਨੇ ਗੱਡੀ ਨੂੰ। ਇਹਨਾਂ ਨੂੰ ਦੋਨਾਂ ਭੈਣਾਂ ਨੇ ਗਾਨਾ ਬੰਨ੍ਹ ਕੇ ਤੇ ਫਿਰ ਇਹਨਾਂ ਨੂੰ ਮਿਲਿਆ ਸ਼ਗਨ। ਸਾਡੇ ਰਿਵਾਜ ਇਹ ਆ ਵੀ ਜਦੋਂ ਚੀਜ਼ ਨਵੀਂ ਲੈ ਕੇ ਆਈਏ, ਫਿਰ ਅਸੀਂ ਕੁੜੀਆਂ ਤੋਂ ਗਾਨਾ ਬੰਨ੍ਹਾਈਦਾ। ਤੇ ਭੈਣਾਂ ਨੇ ਬੰਨ੍ਹਿਆ ਗਾਨਾ ਗੱਡੀ ਨੂੰ ਦੋਨਾਂ ਨੇ। ਗਾਨਾ ਦਿੱਤਾ ਸੀ ਬੰਨ੍ਹ, ਗਾਨਾ ਬੰਨ੍ਹ ਕੇ ਫਿਰ ਡੱਬਾ ਫੜਾਇਆ, ਫਿਰ ਕੋਮੀ ਦਾ ਮੂੰਹ ਮਿੱਠਾ ਕਰਾਇਆ, ਫਿਰ ਪਵਨ ਦਾ ਮੂੰਹ ਮਿੱਠਾ ਇਹਨਾਂ ਨੂੰ ਕਰਾ ਕੇ ਤੇ ਫਿਰ ਆਪਾਂ ਇਹਨਾਂ ਨੇ ਦਿੱਤਾ ਸ਼ਗਨ ਕੁੜੀਆਂ ਨੂੰ। ਸ਼ਗਨ ਹੋ ਇਹ ਸਾਰੇ ਜਾਣੇ ਗੱਡੀ ਚਲਾਉਣ ਤੋਂ ਲੜਦੇ ਪਏ ਨੇ।
ਚਲਾਉਣ ਤੋਂ ਲੜਦੇ
ਕਮਾ ਇਹਨੂੰ ਕਮਾ।
ਆਪਣੀ ਪੁਰਾਣੀ ਗੱਡੀ ਆ, ਆ ਨਵੀਂ। ਆ ਗਏ ਸੀ ਘਰੇ, ਹੁਣ ਲੱਗੇ ਆ ਛੋਲੇ ਉਬਲਣੇ ਧਰੇ ਆ। ਆਪਾਂ ਜਿਹੜਾ ਸਰਪ੍ਰਾਈਜ਼ ਤੁਹਾਨੂੰ ਕਿਹਾ ਸੀਗਾ, ਅੱਜ ਦੇ ਵਲੌਗ 'ਚ ਆ ਗਿਆ। ਥੋੜੀ ਜਿਹੀ ਅੜਚਲ ਜੀ ਆਈ ਜਾਂਦੀ ਸੀਗੀ ਤੇ ਹਾਂ, ਗੱਡੀਆਂ ਆਪਣੇ ਕੋਲ ਹੋ ਗਈਆਂ ਦੋ।
ਫਾਈਨਲੀ ਦੋ ਗੱਡੀ ਹੋ ਗਈ।
ਆਪਣੀਆਂ ਗੱਡੀਆਂ ਚੱਲਦੀਆਂ ਆਲ ਇੰਡੀਆ ਗੱਡੀਆਂ। ਇਹ ਕਈ ਦਿਨਾਂ ਦੀ ਅੜਚਨ ਸੀਗੀ, ਚਲੋ ਅੱਜ ਫਾਈਨਲੀ ਗੱਡੀ ਘਰੇ ਆ ਗਈ ਆ ਤੇ ਮਹਾਰਾਜ ਸਭ ਨੂੰ ਦਵੇ। ਕਿੰਨੇ ਦਿਨਾਂ ਦੇ ਸੋਚਦੇ ਸੀਗੇ, ਬਸ ਥੋੜੇ ਜਿਹੇ ਕਾਗਜ਼ ਪੱਤਰ ਨਹੀਂ ਸੀ ਪੂਰੇ ਹੁੰਦੇ, ਉਹ ਅੱਜ ਹੋਏ ਆ ਤੇ ਆਪਣੀ ਆ ਗਈ ਗੱਡੀ ਘਰੇ। ਬਾਬਾ ਜੀ ਦੇ ਵੀ ਜਾ ਆਏ ਆ।
ਪਹਿਲਾਂ ਪਿੰਡ ਵਾਲੇ ਗੁਰਦੁਆਰੇ ਜਾ ਕੇ ਆਏ, ਫਿਰ ਡੇਰੇ ਜਾ ਕੇ ਆਏ।
ਹਾਂ, ਡੇਰੇ ਵੀ ਜਾ ਆਏ ਆ। ਜੇ ਹੁਣ ਮਿਲੀ ਆ ਤਾਂ ਆਪਾਂ ਅਰਦਾਸ ਕਰਾਉਣੀ ਤਾਂ ਬਣਦੀ ਸੀ ਬਾਬਾ ਜੀ ਦੇ, ਤੇ ਉੱਥੇ ਵੀ ਅਰਦਾਸ ਕਰਾਈ, ਇੱਥੇ ਵੀ ਕਰਾਈ ਆ। ਮਹਾਰਾਜ ਸਭ ਨੂੰ ਚੀਜ਼ ਦਵੇ, ਤੰਦਰੁਸਤੀ ਬਖਸ਼ੇ।
ਸੂਟ ਮੇਰਾ ਵਿੱਚੇ ਰਹਿ ਗਿਆ।
ਉਹ ਥੋੜਾ
ਮਤਲਬ ਸਲਵਾਰ ਉਹਦੀ ਕੰਪਲੀਟ ਹੋ ਗਈ, ਕੁੜਤਾ ਥੱਲੇ ਬਸ ਥੋੜਾ ਜਿਹਾ ਰਹਿ ਗਿਆ।
ਕੁੜਤਾ ਥੋੜਾ ਜਿਹਾ ਬਸ ਉਹ ਰਹਿ ਗਿਆ।
ਹਾਂ, ਉਹਦਾ ਫਾਈਨਲ ਲੁੱਕ ਹੁਣ ਕੱਲ ਦਿਖਾਵਾਂਗੇ, ਹੁਣ ਥੋੜੇ ਥੱਕ ਗਏ।
ਹਾਂ, ਹੁਣ ਕੱਲ, ਹੁਣ ਰੋਟੀ ਸਬਜ਼ੀ ਦਾ ਟਾਈਮ ਹੋ ਗਿਆ ਤੇ ਬਾਕੀ ਦਾ ਫਿਰ ਕੱਲ ਦਿਖਾਵਾਂਗੇ ਬਣਾ ਕੇ। ਬਣਿਆ ਬਹੁਤ ਸੋਹਣਾ ਆ ਸੂਟ ਤੇ
ਫਰਸੀ ਸਲਵਾਰ।
ਹਾਂ।
ਹੁਣ ਦੇਖਦੇ ਥੋੜੀ ਜਿਹੀ ਪਾਲਟੀ ਕਰਾਂਗੇ।
ਸ਼ਾਇਦ ਸਾਰੇ ਥੱਕ ਗਏ, ਘੁੰਮ ਕੇ ਆਏ ਸਾਰੇ ਦੂਰ ਤਿੱਕਣ ਗੰਗਾ।
ਕੱਲ ਮੈਨੂੰ ਲੱਗਦਾ ਸਾਰੇ ਘਰੇ ਹੀ ਨੇ।
ਹਾਂ, ਕੱਲ ਸਾਰੇ ਘਰੇ ਨੇ। ਕੱਲ ਹੈਗਾ ਛੋਟੇ ਸਾਹਿਬਜ਼ਾਦਿਆਂ ਦਾ ਗੁਰਪੁਰਬ ਤੇ ਕੱਲ ਸਾਰੇ ਹੀ ਘਰੇ ਆ, ਛੁੱਟੀ ਆ ਸਾਰਿਆਂ ਨੂੰ। ਤੇ ਦੇਖਦੇ ਆ ਕੀ ਕਰਦੇ ਆ।
ਫਤਿਹਗੜ੍ਹ ਸਾਹਿਬ ਜਾਣਾ ਤੇ ਕੈਂਸਲ ਹੋ ਗਿਆ।
ਉੱਥੇ ਤਾਂ ਕੈਂਸਲ ਹੋ ਗਿਆ, ਉਹ ਤੇ ਜਾ ਹੀ ਨਹੀਂ ਹੋਇਆ ਐਰਕੀ। ਬਸ ਆ ਗੱਡੀ ਦੇ ਚੱਕਰ ਦੇ ਵਿੱਚ ਰਹਿ ਗਏ ਆ ਤੇ ਜਾਣ ਨੂੰ ਤਾਂ ਬਹੁਤ ਜੀ ਕਰਦਾ ਸੀਗਾ।
ਅਗਲੀ ਵਾਰ ਦੇਖੋ। ਸਾਡਾ ਤਾਂ ਹੈ ਤੱਕ
ਐਰਕੀ ਰਹਿ ਗਏ ਆ।
ਕੋਈ ਨਾ।
ਅਗਲੇ ਸਾਲ ਮਹਾਰਾਜ ਸੁੱਖ ਰੱਖੇ ਚੱਲਾਂਗੇ। ਚਲੋ, ਜਿੱਥੋਂ ਉੱਥੋਂ ਦਾ ਅੰਜਲ ਨਹੀਂ ਹੈਗਾ ਸੀ ਤਾਂ ਆਪਾਂ ਨਹੀਂ ਗਏ। ਤੇ ਬਾਕੀ ਅੱਜ ਸਾਰੇ ਵਿੱਚੋਂ ਆਉਂਦੇ ਪਏ ਨੇ।
ਫਾਈਨਲੀ ਆਰਡਰ ਆ ਗਿਆ। ਆ ਥੋੜਾ ਲੇਟ ਆਰਡਰ ਆਇਆ ਆਪਣਾ, ਕਿਉਂ ਬਹੁਤ ਲੇਟ ਆਇਆ।
ਇਹ ਤਾਂ ਬੜੇ ਦਿਨ ਲੇਟ ਆਇਆ। ਚਲੋ,
ਹਮ ਦਿਖਾਣੇ ਆ ਇਹਦਾ ਵੀ ਕੰਮ।
ਸਾਰੇ ਐਕਸਪੈਰੀਮੈਂਟ ਅਸੀਂ ਕਰਦੇ ਆ।
ਮੈਂ ਡਰ ਗਈ।
ਉੱਪਰ ਸੇਮ ਉਹਦੇ ਨਾਲ ਦਾ ਹੀ ਹੈ ਜਿਹੜਾ ਮਾਸੀ ਦਾ ਸੀਗਾ। ਚਲੋ, ਹੋ ਗਿਆ ਆਪਣਾ।
ਵਧੀਆ। ਇਹ ਨਾ ਪਤਾ ਕਿਉਂ ਲਿੱਤਾ ਹੈ?
ਇਹ ਜ਼ਿਆਦਾਤਰ ਤਾਂ ਤੰਦੂਰੀ ਤੇ ਰੋਟੀਆਂ ਲਾਉਣ ਨੂੰ ਇਹਦੇ ਚ ਗੰਢੇ ਬਹੁਤ ਸੋਹਣੇ ਪ੍ਰੋਪਰ ਹੁੰਦੇ ਆ ਉਹਦੇ ਵਾਸਤੇ।
ਹਾਂ, ਉਹਦੇ ਵਾਸਤੇ ਲਿੱਤਾ ਕਿ ਉਹ ਪਿਆਜ਼ ਦੇ ਸਾਰੇ ਸ਼ੌਕੀਨ ਨੇ ਰੋਟੀ ਦੇ, ਤੇ ਪਿਆਜ਼ ਉਹ ਫਿਰ ਬਹੁਤ ਚੀਰਨੇ ਪੈਂਦੇ ਸੀਗੇ, ਹੁਣ ਆਸਾਨੀ ਨਾਲ ਹੋ ਜਾਣ ਕਰਨਗੇ।
ਹਾਂ, ਲਿਆ ਨੀ।
ਕਿਆ ਤਰੀ ਹੋਈ ਮੰਮੀ ਨੇ।
ਕਿੰਦਾ ਫੋਨ ਆਇਆ? ਸਬਜੀ ਬਸ ਤੜਕਾ ਭੁੱਜਦਾ ਆ। ਅੱਜ ਆਪਾਂ ਹੋਏ ਆ ਰੋਟੀ ਸਬਜੀ ਨੂੰ ਲੇਟ, ਤੇ ਥੋੜੇ ਜਿਹੇ ਮੈਂ ਕਿਹਾ ਵਿੱਚ ਇਹਦੇ ਪਾ ਕੇ ਕੁੱਟ ਦੇਵਾਂ ਛੋਲੇ, ਤੇ ਇਹ ਫਿਰ ਤਰੀ ਸੰਘਣੀ ਸੰਘਣੀ ਬਣੂਗੀ। ਹਾਂਜੀ, ਅੱਜ ਦੇ ਵਲੋਗ 'ਚ ਬਸ ਇੰਨਾ ਹੀ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸਬਸਕ੍ਰਾਈਬਰ ਜ਼ਰੂਰ ਕਰਿਓ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।